ਅੱਗੇ ਆਪਾਂ ਪਹੁੰਚ ਚੁੱਕੇ ਹਾਂ ਸੇਵਾਦਾਰਾਂ ਦੇ ਕੋਲ। Fatehgarh Sahib ਦੇ ਇਹ ਵਿਸ਼ੇਸ਼ ਜਿਹੜੇ ਸੇਵਾਦਾਰ ਨੇ, ਉਸ ਇਲਾਕੇ ਦੇ ਨੌਜਵਾਨ, ਸਾਰੀਆਂ ਸੰਗਤਾਂ ਜਿਹੜੀਆਂ ਹਰ ਵਾਰੀ ਇਹ ਨਗਰ ਕੀਰਤਨ ਦੇ ਉੱਤੇ ਸੇਵਾਵਾਂ ਕਰਦੇ ਨੇ, ਲੰਗਰ ਲਾਉਂਦੇ ਨੇ। ਆਓ ਵੀਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਦੇਖ ਕੇ ਇੱਥੇ। ਤੁਸੀਂ ਇਹ ਸਾਰਾ ਜਿਹੜਾ ਪ੍ਰੋਗਰਾਮ ਆ ਆਪਣੇ ਕੈਮਰੇ 'ਚ ਕੈਚ ਕਰਦੇ ਆ, ਦੁਨੀਆ ਭਰ 'ਚ ਦਿਖਾਉਂਦੇ ਆ ਤੇ Radio ਪੰਜਾਬ ਸਾਰੀ ਦੁਨੀਆ ਦੇਖਦੀ ਵੀ ਆ ਤੁਹਾਡਾ। ਤੇ ਪਲੱਸ ਆਪਾਂ ਇੱਥੇ ਦੀ ਜਿਹੜੀ ਸੰਗਤ ਆ ਉਹਨਾਂ ਦਾ ਵੀ ਐਪਰੀਸ਼ੀਏਟ ਕਰਦੇ ਹਾਂ ਕਿ ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਦੇ ਨਾਲ ਉਹ ਇਕੱਲੇ ਇਕੱਲੇ ਜਿਹੜੇ ਆਪਣੇ ਪਲਾਟ ਤੇ ਜਾ ਰਹੇ ਆ ਤੇ ਬੜੇ ਵਧੀਆ ਤਰੀਕੇ ਨਾਲ ਇੰਜੋਏ ਵੀ ਕਰ ਰਹੇ ਆ ਤੇ ਸ਼ਰਧਾ ਦੇ ਅਨੁਸਾਰ ਫਿਰ ਰਹੇ ਆ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਜੁੜੀ ਹੋਈ ਧਰਤੀ ਤੋਂ ਤੁਸੀਂ ਸਾਰੇ ਨੌਜਵਾਨ ਇਕੱਠੇ ਆ, ਉਸ ਇਲਾਕੇ ਤੋਂ ਆ। ਸੋ ਆਪਾਂ ਜਦੋਂ ਉਹ ਰੁਤਬਾ, ਉਹ ਜਜ਼ਬੇ ਦੇ ਨਾਲ ਇੱਥੇ ਆ ਕੇ ਸੇਵਾ ਕਰਦੇ, ਕਿੱਦਾਂ ਮਹਿਸੂਸ ਹੁੰਦਾ?
ਅਸੀਂ ਸ਼ੁਰੂਆਤ ਹੀ ਉੱਥੋਂ ਕਰੀ ਹੈ ਜੀ। ਸਾਡੀਆਂ ਸ਼ੁਰੂਆਤਾਂ ਨੇ ਜਿਹੜੀਆਂ ਜਦੋਂ ਛੋਟੇ ਹੁੰਦੇ ਸੀ Fatehgarh Sahib ਸਭਾ ਦੇ ਪ੍ਰੋਗਰਾਮ ਦੇਖਦੇ, ਜਦ ਤੋਂ ਅਸੀਂ ਸ਼ੁਰੂਆਤਾਂ ਕੀਤੀਆਂ ਹੋਈਆਂ ਨੇ। ਸੋ ਜਿਉਂ-ਜਿਉਂ ਉਮਰਾਂ ਵੱਧਦੀਆਂ ਜਾਂਦੀਆਂ ਨੇ ਨਾ, ਸੰਗਤ ਸਾਡੀ ਇਕੱਠੀ ਹੋਈ ਹੈ, ਇੱਥੇ ਬਾਹਰ ਆ ਕੇ ਵੀ ਇਕੱਠੀ ਹੋਈ ਆ। ਤਾਂ ਅਸੀਂ ਹੁਣ ਨੈਕਸਟ ਵੀ ਜਿਹੜਾ ਸਭਾ ਦਾ ਪ੍ਰੋਗਰਾਮ ਆ ਅਠਾਈ ਦਸੰਬਰ ਨੂੰ, ਅਸੀਂ ਇੱਥੇ ਬਾਈਬਲ ਗੁਰੂ ਘਰ ਹਰ ਸਾਲ ਹੀ ਮਨਾਉਂਦੇ ਆ। ਐਵਰੀ ਸਿੰਗਲ ਈਅਰ ਉਹ ਉੱਥੇ ਮਨਾਇਆ ਜਾਂਦਾ ਤੇ ਉਦੋਂ ਵੀ Fatehgarh Sahib ਦੀ ਸੰਗਤ ਹੁੰਦੀ ਆ, Fatehgarh Sahib ਦਾ ਇਲਾਕਾ ਪੂਰਾ ਹੁੰਦਾ, ਬਾਕੀ ਸਾਰਾ ਹੀ ਪੰਜਾਬ ਹੁੰਦਾ ਜੀ ਟੋਟਲ।
ਠੀਕ ਹੈ ਜੀ,
ਹਾਂਜੀ, ਨਾਂ ਆ ਜਾਂਦਾ Fatehgarh Sahib ਦਾ ਅੱਗੇ, ਪਰ ਸਾਰਾ ਇਲਾਕਾ ਸਾਡੇ ਨਾਲ ਪੂਰੀ ਹੈਲਪ ਕਰਦਾ ਤੇ ਪੂਰਾ ਯੋਗਦਾਨ ਪਾ ਕੇ ਜਿਹੜਾ ਆ ਅਸੀਂ ਇਹ ਪ੍ਰੋਗਰਾਮ ਨਿਪੇ ਨੇਪਰੇ ਚਾੜ੍ਹਦੇ ਹਾਂ। ਹਾਂਜੀ।
ਸੋ ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਨਗਰ ਕੀਰਤਨ ਦੇ ਮੌਕੇ?
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ ਜੀ ਆਉਣ ਲਈ। ਤੇ ਗੁਰਸਿੱਖ ਸਾਰੀਆਂ ਸੰਗਤਾਂ ਮੰਨ ਲਓ ਉਤਸ਼ਾਹ ਦੇ ਨਾਲ ਪ੍ਰੋਗਰਾਮ ਮਨਾ ਰਹੀਆਂ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਸੋ ਸਾਰੇ ਲੋਕ ਸਹਿਯੋਗ ਵੀ ਕਰ ਰਹੇ ਨੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਨੂੰ ਜੀ ਜੀ ਆਇਆਂ ਨੂੰ, ਲੱਖ ਲੱਖ ਵਧਾਈਆਂ ਸਭ ਨੂੰ, ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਵਧਾਈਆਂ ਤੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਸਾਰੀ ਸੰਗਤ, ਲੱਖ ਲੱਖ।
ਬਈ ਨਗਰ ਕੀਰਤਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਫਤਿਹ ਜੀ।
ਹਾਂਜੀ, ਸਾਰੀ ਸੰਗਤ ਨੂੰ ਜੀ ਲੱਖ ਲੱਖ ਵਧਾਈਆਂ ਇੱਥੇ ਪਹੁੰਚਣ ਤੇ। ਹਾਂਜੀ, ਤੇ ਵਧੀਆ ਜੀ, ਤੇ ਬਸ ਸੇਵਾ ਕਰ ਰਹੇ ਹਾਂ ਜੀ। ਹਾਂਜੀ।
ਸੋ ਇਹ ਹਰ ਸਾਲ Fatehgarh Sahib ਦੀਆਂ ਜਿਹੜੀਆਂ ਸੰਗਤਾਂ ਆ, ਇਹ ਜਿਹੜੇ ਸੇਵਾਦਾਰ ਨੇ, ਉਹ ਹਮੇਸ਼ਾ ਹੀ ਕੁਲਚੇ ਛੋਲਿਆਂ ਦਾ ਲੰਗਰ ਇਹ ਲਗਾਉਂਦੇ ਨੇ ਤੇ ਕਵਰੇਜ ਇਦਾਂ Punjabi radio U S A, Punjabi T V U S A ਦੇ ਜਾਰੀ ਰਹੇਗੀ।